ਸੇਮ ਹੀ ਸੀਡ ਹੈ।
ਇੱਕ ਦਿਨ ਇੱਕ ਹੀ ਨਿਕਾਲ, ਇੱਕ ਹੀ ਪੈਕ,
ਇੱਕ ਦਿਨ ਦੀ ਹੈ, ਸੇਮ ਸੀਡ ਹੈ, ਸੇਮ ਇਹਨੂੰ ਪਾਣੀ ਲੱਗਿਆ, ਸੇਮ ਇਹਨੂੰ ਮਤਲਬ ਆਪਾਂ ਨੇ ਫਰਟੀਲਾਈਜ਼ਰ ਜਿਵੇਂ
हाँ,
ਟੋਟਲੀ ਸੇਮ ਹੀ ਕੰਮ ਹੈਗਾ ਜੀ।
ਇਧਰ ਨਹੀਂ ਦਿੱਤਾ, ਇਧਰ ਦਿੱਤਾ।
ਅਬ ਮੈਨੂੰ
निकालना एक बूटा, कोई नहीं, खराब हो जाएगा सारा बूटा।
ਜੜ ਸਮੇਤ ਨਿਕਾਲ ਲਓ ਜੀ।
हाँ, जड़ समेत। ਹਾਂ, ਇਹਦੇ ਚ ਪਈ ਹੈ।
ਹਾਂ, ਇਹਦੇ 'ਚ ਪਈ ਹੈ।
ਇਹਦੀ ਹਾਈਟ ਦੇਖੋ, ਇਹਦਾ ਡੈਂਸਿਟੀ ਕਿੰਨੀ ਹੈ। ਇਹਦੇ ਚ ਨਹੀਂ ਪਈ, ਇਹਦੀ ਹਾਈਟ ਵੀ ਘੱਟ ਹੈ, ਨਾਲੇ ਉਹਨਾਂ ਸੰਘਣਾ ਨਹੀਂ।
ਹਾਂ, ਮਾੜਾ ਝਾੜ ਲਓ ਮਿੱਟੀ।
ਇਹ ਵੀ ਇਹ ਵੀ ਜੜਾ ਨਿਕਲ ਗਈ
आप इधर से भी निकाल लो, इतने झाड़ ਦੇ तो नहीं।
ਆਪ ਇੱਧਰ ਸੇ ਆ ਜਾਓ।
हाँ, एक, एक इधर।
ਉਹੋ ਜਿਹਾ ਦੇਖੀ ਬੂਟਾ ਜਿਹੜਾ ਉਹੋ ਜਿਹਾ ਹੀ।
हाँ, जि, जिस जिसमें नहीं डाली वो वाला
ਹੈ ਜੀ। ਇਹ ਵੀ ਉਹ ਜੜਾ ਹੈ ਨਾ, ਉਹ ਨਿਕਲ
कंपेयर करते हैं ना एक बार इधर से निकालो।
ਇਧਰੋਂ ਵੀ ਕੱਢੋ ਜੀ।
ਜਿਹੜਾ ਫਲ ਆ ਉਹ ਬਹੁਤ ਵਧੀਆ ਆਇਆ ਹੋਇਆ, ਇਹਦੇ ਨਾਲ ਦੁੱਗਣਾ ਆਇਆ, ਮੋਟਾ ਔਰ ਹੈਵੀ ਹੈ।
ਹੂੰ,
ਤੇ ਇਹਦੀ ਹਾਈਟ ਦਾ ਜਿਹੜਾ ਹੈਗਾ ਡੇਢ ਫੁੱਟ ਦਾ ਫਰਕ ਹੈ ਜੀ, ਡੇਢ ਫੁੱਟ ਛੋਟੀ ਹੈ, ਡੇਢ ਫੁੱਟ ਜ਼ਿਆਦਾ ਹੈ।
ਠੀਕ ਆ।
ਔਰ ਜਿਹੜੀ ਇਹਦੀ ਜੜ ਆ, ਜੜ ਦੀ ਕੁਆਲਿਟੀ ਤੁਹਾਨੂੰ ਉੱਥੇ ਦਿਖਾਈ ਦਿੱਤੀ ਹੈ, ਬਹੁਤ ਹਾਈ ਹੈ ਇਹਦੀ, ਇਹਦੀ ਬਹੁਤ ਘੱਟ ਆਈ ਹੈ। ਤੇ ਇਹਦੇ ਵਿੱਚ ਫਲ ਦੇ ਵਿੱਚ ਵੀ ਫਰਕ ਆ, ਰੰਗ ਦੇ ਵਿੱਚ ਵੀ ਫਰਕ ਆ, ਔਰ ਪੱਤਾ ਵੀ ਇਹਦਾ ਬਹੁਤ ਪਤਲਾ। ਇਹਦਾ ਪੱਤਾ ਹਰੇਪਨ ਚ ਆ, ਮੋਟਾ, ਨਾੜ ਵੀ ਮੋਟਾ ਆ ਇਹਦਾ।
ਹਾਂਜੀ।
ਜੇ ਆਪਾਂ ਦੇਖਿਆ ਜਾਵੇ ਨਾ, ਇਹਦਾ ਨਾੜ ਵੀ ਮੋਟਾ।
ਨਹੀਂ, ਤੁਸੀਂ ਕਿਸਾਨ ਵੀਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਤੇ ਵੱਧ ਤੋਂ ਵੱਧ ਪਾਉਣੀ ਚਾਹੀਦੀ ਹੈ ਜੀ ਕਿਸਾਨ ਵੀਰਾਂ ਨੂੰ। ਇਹਦੇ ਵਿੱਚ ਦੂਜੇ ਪਾਣੀ ਤੋਂ ਬਾਅਦ ਸਪਰੇਅ ਕਰਵਾਈ ਸੀ ਅਸੀਂ, ਤੇ ਪਰਲੇ ਕਿਆਰੇ ਦੇ ਵਿੱਚ ਯੂਰੀਆ ਵੀ ਪਾਈ ਆ, ਡੀਏਪੀ ਵੀ ਪਾਈ ਆ, ਤੇ ਇਹ ਵੀ ਪਾਈ ਆ।
ਠੀਕ। ਅੱਛਾ ਜੀ।
ਤਿੰਨੇ ਚੀਜ਼ਾਂ ਪਾ ਕੇ ਉਹ ਇਹਦੇ ਬਰਾਬਰ ਆਈ ਆ। ਇਹਦੇ ਵਿੱਚ ਯੂਰੀਆ ਤੇ ਡੀਏਪੀ ਪਈ ਆ, ਇਹਦੇ ਵਿੱਚ ਹੋਰ ਕੁਝ ਨਹੀਂ ਪਿਆ। Thank you.
ਮੈਂ ਤੁਹਾਨੂੰ ਬਤਾਇਆ, ਦੋ ਕਿਆਰਾਂ ਪਵਾਈ ਕੋਲ ਖੜਾ ਹੈਗਾ।
ਦਿਖਾ ਦਿਖਾਓ ਸਾਜ ਇਹਦਾ। ਖਾਦ ਵਾਲੀ ਕਿਹੜੀ ਤੇ ਬਿਨਾਂ ਖਾਦ ਵਾਲੀ ਕਿਹੜੀ ਹੈ?
ਆਹ ਖਾਦ ਵਾਲੀਆਂ ਨੇ।
ਇਹ ਖਾਦ ਵਾਲੀ ਹੈ ਜੀ ਬਹੁਤ ਜੀ। ਹਾਂ,
ਬਰੋਬਰ ਕਰੋ। ਕਿੰਨਾ ਹੈਗਾ? ਡੇਢ ਫੁੱਟ, ਡੇਢ ਫੁੱਟ ਦਾ ਫਰਕ ਆ।
ਡੇਢ ਫੁੱਟ ਦਾ ਫਰਕ ਹੈਗਾ ਜੀ, ਆਰਾਮ ਨਾਲ ਫਰਕ ਹੈ।
ਡੇਢ ਫੁੱਟ ਦਾ ਫਰਕ ਹੈ, ਨਾਲੇ ਤਣੇ ਇੱਕ ਚ ਦਸ ਹੈ, ਇੱਕ ਚ ਤਾਂ ਪੰਜ ਛੇ ਹੀ ਹੈ।
ਪੰਜ ਹੈਗੇ।
ਇਹਦੇ ਵਿੱਚ ਪਾਈ ਇਹਦੇ ਤਣਿਆਂ ਦੀ ਗਿਣਤੀ ਦੇਖ ਲਓ ਜੀ, ਸੌਲਡ ਆ, ਲੰਮੇ ਨੇ, ਔਰ ਇਹਦੇ ਤਣੇ ਬਿਲਕੁਲ ਘੱਟ ਨੇ। ਇਹਦਾ ਪਹਿਲੀ ਗੱਲ, ਇਹਦੇ ਜਿਹੜੇ ਤਣੇ ਹੈਗੇ ਆ ਪੂਰੇ ਵਾਈਟ ਪਨ ਚ, ਕੋਈ ਉਹੋ ਜਿਹੀ ਪ੍ਰੋਬਲਮ ਨਹੀਂ।
ਠੀਕ ਹੈ।
ਇਹ ਚੀਜ਼ ਉਹਨਾਂ ਨੂੰ ਦਿਖਾਈ ਹੈ ਕੈਮਰੇ ਬੈਠੇ ਸਾਰੇ।
ਇਹਦੇ ਵਿੱਚ ਬਲੈਕ ਪਣ ਆ ਤੇ ਇਹਦੀਆਂ ਜੜ੍ਹਾਂ ਦੇ ਵਿੱਚ
ਹਾਂ,
ਨਹੀਂ, ਆ ਗਿਣ ਕੇ ਦਿਖਾਇਆ।
ਗੰਢਾਂ ਬਣੀਆਂ ਹੋਈਆਂ ਨੇ।
ਹਾਂ, ਗਿਣ ਕੇ
ਨਹੀਂ ਨਹੀਂ, ਉਹ ਨਹੀਂ।
ਹੂੰ।
ਆਪਣਾ ਮਨਜੀਤ ਨੂੰ, ਧਰਮਿੰਦਰ ਆ ਰਿਹਾ, ਧਰਮਿੰਦਰ ਉਹਨੇ ਸਾਰਾ ਸਰਪੰਚ ਨੂੰ ਔਰ ਸਰਪੰਚ ਮੰਨਣਾ।